ਹੀ ਹੈ ਨਾਇ ਕਰੇਗਾ ਧਰਸਾ ਨਾਇ ਕਰੇਗਾ ਧਰਸਾ ਸੰਤਗੀ ਜੀਤ ਸੰਤਗੀ ਜੀਤ ਭਈਆ ਮਤ ਪਾਲ ਤੇਰੀ ਸੋਚ ਤੇ ਬਰਾ ਦਵਾ ਦੇ ਠੋਕੇ ਭਈਆ ਮਤ ਪਾਲ ਤੇ ਸੋਚ ਤੇ ਬਰਾ ਦਵਾ ਦੇ ਠੋਕੇ ਓਏ ਸਾਰ ਹਾਰ ਸਿਆਰਾ ਨਿਆ ਜਸਾ ਹੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਜੀ ਅੱਜ ਜਿਵੇਂ ਕਿ ਸਭ ਨੂੰ ਪਤਾ ਹੀ ਆ ਵੀ 19 ਤਰੀਕ ਆ ਕਿ 19 ਤਰੀਕ ਨੂੰ ਭਾਈ ਅਮਰਤਪਾਲ ਸਿੰਘ ਵੱਲੋਂ ਮੰਨ ਲਓ ਕਿ ਪੰਥਕ ਘੱਟ ਦੀ ਮੰਨ ਲਓ ਜਿਹੜੀ ਅਪੀਲ ਕੀਤੀ ਗਈ ਉਹ ਅੱਜ ਬਾਬਾ ਪਕਾਲਾ ਸਾਹਿਬ ਵਿਖੇ ਪੰਥਕ ਘੱਟ 71 ਦਾ ਹੋ ਰਹੀ ਆ ਉਹਦੇ ਸਬੰਧ ਦੇ ਵਿੱਚ ਅੱਜ ਮਝਦੀਪੁਰ ਤੋਂ ਸਾਰੀ ਸੰਗਤ ਬੱਸ ਭਰ ਕੇ ਤੇ ਚੜ੍ਹਦੀ ਕਲਾ ਦੇ ਵਿੱਚ ਜਾ ਰਹੀ ਆ ਤੇ ਇਹ ਜਿਹੜੀ ਆ ਮੰਨ ਲਓ ਵੀ ਸਰ ਭਾਈ ਅਮਰਤਪਾਲ ਦੇ ਕਹਿਣ ਤੇ ਮੰਨ ਲਓ ਉਹਦੇ ਰਖੜ ਪੁੰਨਿਆਂ ਦੇ ਮੇਲੇ ਤੇ ਇਹ ਚੜ੍ਹਦੀ ਕਲਾ ਦੇ ਵਿੱਚ ਸਿੰਘ ਜਿਹੜੇ ਆ ਇਹ ਮਝਦੀਪੁਰ ਦੇ ਵਿੱਚੋਂ ਜਾ ਰਹੇ ਆ ਉਲੇ ਸੋਨਿਆ ਆਤ ਸ੍ਰੀ ਆਗਾਲ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਾਧ ਸੰਗਤ ਪਿੰਡ ਮਹਿਦੀਪੁਰ ਦੀ ਸਮੁੱਚੀ ਸੰਗਤ ਨੌਜਵਾਨ ਵੀਰ ਸਾਰਾ ਹੀ ਨਗਰ ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਭਾਈ ਅਮਰਤ ਪਾਲ ਸਿੰਘ ਜੀ ਖਾਲਸਾ ਵੱਲੋਂ ਇੱਕ ਮੈਸੇਜ ਲਿਆ ਆ ਗਿਆ ਸੀ ਸਮੁੱਚੇ ਖਾਲਸਾ ਪੰਥ ਨੂੰ ਕਿ ਜੋ ਵੱਖ-ਵੱਖ ਸਿਆਸੀ ਪਾਰਟੀਆਂ ਬਾਬਾ ਪਕਾਲਾ ਸਹਿਦ ਦੀ ਧਰਤੀ ਤੇ ਜੋ ਕੱਠ ਕਰਦੀਆਂ ਨੇ ਆਪਣੀਆਂ ਕਾਨਫਰੰਸਾਂ ਕਰਦੀਆਂ ਨੇ ਉਹਦੇ ਸੰਬੰਧ ਵਿੱਚ ਭਾਈ ਅਮਰਤਪਾਲ ਸਿੰਘ ਖਾਲਸਾ ਨੇ ਸਮੁੱਚੇ ਪੰਥ ਨੂੰ ਅਪੀਲ ਕੀਤੀ ਸੀ ਵੀ ਇੱਕ ਭਾਈ ਅਮਰਤਪਾਲ ਸਿੰਘ ਦੀ ਪਾਰਟੀ ਵੱਲੋਂ ਪੰਥਕ ਇਕੱਤਰ ਕੀਤਾ ਜਾਵੇ ਔਰ ਉਹਨਾਂ ਦੇ ਸੱਦੇ ਤੇ ਸਮੁੱਚੇ ਪੰਜਾਬ ਭਰ ਚੋਂ ਸੰਗਤਾਂ ਅੱਜ ਉੱਥੇ ਮਮਾ ਕੇ ਪਹੁੰਚ ਰਹੀਆਂ ਨੇ ਜਿਹਦੇ ਸੰਬੰਧ ਵਿੱਚ ਸਮੂਹ ਸਾਧ ਸੰਗਤ ਪਿੰਡ ਮਹਿਦੀਪੁਰ ਦੀਆਂ ਸੰਗਤਾਂ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀਰ ਸਿੰਘ ਉੱਥੇ ਪਹੁੰਚ ਰਹੇ ਆ ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਆਪਾਂ ਸਮੇਂ ਸਿਰ ਪਹੁੰਚ ਕੇ ਇਕੱਤਰਤਾ ਨੂੰ ਇਕੱਠ ਨੂੰ ਵਧਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ